ਇਕੱਤਰਤਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਕਹਿ ਸਕਦੇ ਹਾਂ ਕੌਮ ਲਈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀਗਾ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਣ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣਹਾਰ ਹਾਂ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਹੈ ਜੀ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ।
ਸੁਧਾਰ ਲਹਿਰ ਤੁਹਾਡੇ ਨਾਲ ਦੇ ਸਾਥੀ ਨੇ ਜਿਹੜੇ ਅੱਜ ਆਵਾਜ਼ ਚੱਕ ਰਹੇ ਨੇ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ, ਗੁਰੂ ਸਾਹਿਬ ਜਾਨੀ ਜਾਨ ਨੇ, ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲਕੋਆ ਹੈ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ, ਅਸੀਂ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਣ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਅੱਜ ਜੋ ਵੀ ਸਜ਼ਾ ਲੱਗੀ ਕੀ ਮਨਜ਼ੂਰ ਹੈ ਜੀ?
ਪ੍ਰੋਫੈਸਰ ਚੰਦੂਮਾਜਰਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੀ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ, ਉਹ ਬਾਦਲ ਪਰਿਵਾਰ ਨੂੰ ਦਿੱਤੀ ਗਈ, ਕੋਰ ਕਮੇਟੀ ਵਿੱਚ ਫੈਸਲਾ ਨਹੀਂ ਲਿੱਤਾ ਗਿਆ ਸੀ।
ਇਕੱਤਰਤਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਕਹਿ ਸਕਦੇ ਹਾਂ ਕੌਮ ਲਈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀਗਾ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਣ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣਹਾਰ ਹਾਂ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਹੈ ਜੀ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ।
ਸੁਧਾਰ ਲਹਿਰ ਤੁਹਾਡੇ ਨਾਲ ਦੇ ਸਾਥੀ ਨੇ ਜਿਹੜੇ ਅੱਜ ਆਵਾਜ਼ ਚੱਕ ਰਹੇ ਨੇ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ, ਗੁਰੂ ਸਾਹਿਬ ਜਾਨੀ ਜਾਨ ਨੇ, ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲਕੋਆ ਹੈ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ, ਅਸੀਂ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਣ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਅੱਜ ਜੋ ਵੀ ਸਜ਼ਾ ਲੱਗੀ ਕੀ ਮਨਜ਼ੂਰ ਹੈ ਜੀ?
ਪ੍ਰੋਫੈਸਰ ਚੰਦੂਮਾਜਰਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੀ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ, ਉਹ ਬਾਦਲ ਪਰਿਵਾਰ ਨੂੰ ਦਿੱਤੀ ਗਈ, ਕੋਰ ਕਮੇਟੀ ਵਿੱਚ ਫੈਸਲਾ ਨਹੀਂ ਲਿੱਤਾ ਗਿਆ ਸੀ।